ਜੀ ਸਰ, ਬਹੁਤ ਵਧੀਆ ਸਰਵਿਸ ਸੀਗੀ, ਸਾਨੂੰ ਬਹੁਤ ਮਜ਼ਾ ਆਇਆ ਦੇਖ ਕੇ।
ਜੈ ਮਾਤਾ ਦੀ ਦੋਸਤੋ, ਪਰਮਿੰਦਰ ਸੈਣੀ ਜੀ ਔਰ ਨਮਨ ਸੈਣੀ, ਇਹਨਾਂ ਦੇ ਬੇਟੇ, ਇਹ ਸਪੈਸ਼ਲ ਰਾਜਪੁਰਾ ਤੋਂ ਆਏ ਨੇ ਜੀ। ਮੈਂ ਗੂਗਲ ਤੇ ਦੇਖਿਆ, ਅੱਸੀ ਕਿਲੋਮੀਟਰ ਹੈ ਜੀ ਰਾਜਪੁਰਾ ਸਾਡੇ ਮਲੌਦ ਤੋਂ। ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਬੈਠੇ ਆ, ਦੇਖ ਲਓ ਕਿੰਨੀ ਦੂਰੋਂ ਦੂਰੋਂ ਕਸਟਮਰ ਪਿਆਰ ਲੈ ਕੇ ਆਉਂਦਾ ਜੀ ਖਿੱਚ ਕੇ ਇਹਨਾਂ ਨੂੰ। ਇਹ ਕਹਿੰਦੇ ਜੀ ਚਲੋ ਗਿਫਟਾਂ ਦੀ ਗੱਲ ਨਹੀਂ ਹੈਗੀ ਕਿ ਬਾਰਾਂ ਗਿਫਟ ਨੇ ਫੋਨ ਦੇ ਨਾਲ, ਉਹਦੀ ਕੋਈ ਗੱਲ ਨਹੀਂ। ਗਿਫਟ ਤਾਂ ਆਮ ਹੀ ਸਾਰੇ ਸ਼ਹਿਰਾਂ ਦੇ ਵਿੱਚ ਹੁਣ ਲੱਗ ਹੀ ਰਹੇ ਨੇ, ਦੇਖ ਕੇ ਹੀ ਲੱਗ ਰਹੇ ਨੇ। ਕੋਈ ਬਾਰਾਂ ਦਿਨ ਦਾ, ਕੋਈ ਦਸ ਦਿਨ ਦਾ, ਕੋਈ ਪੰਦਰਾਂ ਵੀ ਲਗਾ ਦਿੰਦਾ, ਛੋਟੀਆਂ ਮੋਟੀਆਂ ਹੋਰ ਆਈਟਮਾਂ ਵਧਾ ਦਿੰਦੇ ਨੇ ਬੰਦੇ। ਕਹਿੰਦੇ ਇੱਕ ਮਿਲਣਾ ਹੀ ਹੁੰਦਾ ਬਸ ਇੱਕ। ਦੀਪਕ ਜੀ, ਤੁਹਾਡੇ ਨਾਲ ਕਾਫੀ ਦੇਰ ਦੇ ਅਸੀਂ ਵੀਡੀਓ ਦੇਖ ਰਹੇ ਸੀ, ਉਹ ਕਾਫੀ ਦੇਰ ਦੀ ਦੇਖਦੇ ਸੀ। ਸਾਨੂੰ ਹੀ ਇੱਛਾ ਸੀ ਸਾਡੀ ਕਿ ਤੁਹਾਨੂੰ ਮਿਲ ਕੇ ਆਣਾ, ਇੱਕ ਵਾਰੀ ਬਹਾਨਾ ਲੈਣਾ। ਇੱਕ ਬਹਾਨੇ ਦੇ ਨਾਲ ਹੀ ਆਇਆ ਜਾਂਦਾ, ਮਤਲਬ ਸਪੈਸ਼ਲ ਊਂ ਨਹੀਂ ਆਇਆ ਜਾਂਦਾ, ਬਹਾਨੇ ਨਾਲ ਹੀ ਆਇਆ ਜਾਂਦਾ। ਬਹੁਤ ਦਿਲੋਂ ਰਿਗਾਰਡ ਆ ਜੀ ਇਹਨਾਂ ਦਾ। ਇਹਨੇ ਰਾਜਪੁਰੇ ਤੋਂ ਆਣਾ ਇਹਨਾਂ ਵੀ ਮਤਲਬ ਔਖਾ ਵਾ। ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ। ਜੀ ਆਇਆਂ ਨੂੰ ਆ, thank you ਆ ਇਹਨਾਂ ਦਾ। ਪਹਿਲਾਂ ਤਾਂ ਬਹੁਤ ਬਹੁਤ thank you ਆ ਜੀ ਤੁਹਾਡਾ ਬਹੁਤ ਬਹੁਤ। ਬਾਕੀ ਤੁਹਾਨੂੰ ਕਿਵੇਂ ਲੱਗੀ ਡੀਲ, ਉਹ ਦੱਸੋ ਮੈਨੂੰ।
ਨਹੀਂ, ਡੀਲ ਬਹੁਤ ਵਧੀਆ ਲੱਗੀ ਜੀ। ਦੇਖੋ, ਫੋਨ ਤਾਂ ਹਰ ਇੱਕ ਜਗ੍ਹਾ ਹੀ ਮਿਲਦੇ ਆ ਜੀ।
ਹਾਂਜੀ ਹਾਂਜੀ
ਜਿਹੜਾ ਤੁਹਾਡਾ ਪਿਆਰ ਹੈ, ਉਸ ਕਰਕੇ ਹੀ ਅਸੀਂ ਇੰਨੀ ਦੂਰ ਆਏ ਹਾਂ ਜੀ।
ਮੈਂ ਪਹਿਲਾਂ ਹੀ ਕਹਿਤੀ ਇਹ ਗੱਲ ਜੀ।
ਹਾਂਜੀ, ਦੇਖੋ, ਬਸ ਸਾਨੂੰ ਆਹੀ ਸੀਗਾ ਵੀ ਬੇਟਾ ਵੀ ਕਹਿੰਦਾ ਵੀ ਮੈਂ ਉੱਥੋਂ ਹੀ ਚੱਲਣਾ, ਮੈਂ ਕਿਹਾ ਚਲੋ ਚੱਲਦੇ ਹਾਂ ਜੀ ਅੱਜ।
ਹਾਂਜੀ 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 thank you, thank you.
ਹਾਂ, special time ਕੱਢ ਕੇ ਅੱਜ ਆਏ ਹਾਂ ਜੀ।
ਹਾਂ, ਮਤਲਬ ਐਨਵਾਇਰਮੈਂਟ ਠੀਕ ਲੱਗਿਆ ਤੁਹਾਨੂੰ ਸਾਰਾ ਕੁਝ?
ਨਹੀਂ ਨਹੀਂ, ਬਿਲਕੁਲ ਡੀਲਿੰਗ ਵਧੀਆ ਨਹੀਂ, ਬਿਲਕੁਲ ਬਿਲ ਨਹੀਂ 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 ਨਹੀਂ, ਕੋਈ ਐਸੀ ਨਹੀਂ ਨਹੀਂ, ਕੋਈ ਫੇਕ ਨਹੀਂ ਜੀ, ਐਸੀ ਕੋਈ ਗੱਲ ਨਹੀਂ ਜੀ।
ਤੁਹਾਡੇ ਦਿਲ ਨੂੰ ਲੱਗਿਆ ਕੁਝ ਕਿ ਆਇਆ ਤਾਂ ਨਹੀਂ ਲੱਗਿਆ ਕਿ ਫੇਕ ਹੀ ਆ ਸਾਰਾ ਕੁਝ, ਕਿ ਸਾਰਾ ਕੁਝ ਫੇਕ ਹੀ ਤੁਰਿਆ ਫਿਰਦਾ? ਚਲੋ, Thank you ਆ ਜੀ, thank you, thank you, thank you ਬੇਟਾ, thank you,
ਬਹੁਤ ਵਧੀਆ।
Thank you sir.
thank you, thank you. ਕੁਝ ਕਹਿਣਾ ਚਾਹੋਗੇ?
ਜੀ ਸਰ, ਬਹੁਤ ਵਧੀਆ ਸਰਵਿਸ ਸੀਗੀ, ਸਾਨੂੰ ਬਹੁਤ ਮਜ਼ਾ ਆਇਆ ਦੇਖ ਕੇ।
ਮਜ਼ਾ ਆਇਆ?
ਹਾਂਜੀ ਸਰ।
ਬਹੁਤ ਵਧੀਆ, thank you, thank you. ਜੈ ਮਾਤਾ ਦੀ ਜੀ, ਜੈ ਮਾਤਾ ਦੀ।